ਇਹ ਅੱਜ ਅੱਗ ਲੱਗੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਜਾਣਕਾਰੀ ਇੱਦਾਂ ਕਿ ਸਾਨੂੰ ਜਿੱਦਾਂ ਹੀ ਫੋਨ ਆਇਆ ਵੀ ਫਾਇਰ ਹੋ ਗਈ ਹੈ ਇੱਥੇ ਆਪਣਾ ਇਮਲੀ ਚੌਂਕ ਦੇ ਨਾਲ ਭਾਂਡੇ ਦੀ ਦੁਕਾਨ ਹੈ, ਸਪੋਰਟ ਕਿੰਗ ਦੇ ਲਾਗੇ ਦੁਕਾਨ ਸੀ, ਭਾਂਡੇ ਦੁਕਾਨ 'ਤੇ ਅੱਗ ਲੱਗੀ ਹੈ। ਇੱਕ ਮਿੰਟ 'ਚ ਦੇ ਕਰੀਬ ਕਰੀਬ ਗੱਡੀ ਇੱਥੇ ਪਹੁੰਚ ਗਈ ਹੈ। ਮੌਕੇ 'ਤੇ ਆ ਕੇ ਫਾਇਰ 'ਤੇ ਕਾਬੂ ਪਾ ਲਿਆ ਗਿਆ ਔਰ ਕਾਫੀ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ।
ਜਾਨੀ ਮਾਨੀ ਨੁਕਸਾਨ ਕੋਈ?
ਕੋਈ ਨੁਕਸਾਨ ਨਹੀਂ, ਮਾਲ ਵੀ ਉਹਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਕੋਈ ਖਾਸ ਨੁਕਸਾਨ ਨਹੀਂ। ਮੌਕੇ 'ਤੇ ਪਹੁੰਚ ਕੇ ਹੀ ਕਾਬੂ ਕਰ ਲਿਆ ਅੱਗ 'ਤੇ।